ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਹਿਰ ਢਾਹ ਦਿੱਤਾ ਹੈ। ਭਾਰੀ ਮੀਂਹ, ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਉੱਤਰੀ ਤੇ ਦੱਖਣੀ ਟਾਪੂ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ। ਵੈਲਿੰਗਟਨ ਦੇ ਵਿੱਚ ਪੰਜਾਹ ਤੋਂ ਵੱਧ ਉਡਾਨਾਂ ਰੱਦ ਹੋ ਗਈਆਂ ਹਨ, ਜਦਕਿ ਓਟਾਗੋ ਵਿੱਚ ਕਈ ਸਟੇਟ ਹਾਈਵੇ ਬਰਫ਼ ਨਾਲ ਬੰਦ ਹੋ ਗਏ ਹਨ। ਦੱਖਣੀ ਟਾਪੂ ਦੇ ਕਈ ਖੇਤਰਾਂ ਵਿੱਚ ਐਮਰਜੈਂਸੀ ਜਾਰੀ ਹੈ। ਸਾਊਥਲੈਂਡ, ਕਲੂਥਾ ਤੇ ਕਾਈਕੋਰਾ ਜ਼ਿਲ੍ਹਿਆਂ ਵਿੱਚ ਹਜ਼ਾਰਾਂ ਘਰ ਬਿਜਲੀ ਤੋਂ ਵਾਂਝੇ ਹਨ। ਕਲੂਥਾ ਖੇਤਰ ਵਿੱਚ ਲਗਭਗ ਪੱਚੀ ਸੌ ਘਰਾਂ ਵਿੱਚ ਅਜੇ ਵੀ ਬਿਜਲੀ ਗੁੱਲ ਹੈ, ਜਦਕਿ ਕਈ ਸ਼ਹਿਰਾਂ ਵਿੱਚ ਪਾਣੀ ਦੇ ਸਟੇਸ਼ਨ ਜਨਰੇਟਰਾਂ ਤੇ ਚੱਲ ਰਹੇ ਹਨ। ਕਈ ਖੇਤਰਾਂ ਵਿੱਚ ਪਾਣੀ ਉਬਾਲ ਕੇ ਪੀਣ ਦੀ ਸਲਾਹ ਵੀ ਦਿੱਤੀ ਗਈ ਹੈ। ਰਾਜਧਾਨੀ ਵੈਲਿੰਗਟਨ ਵਿੱਚ ਹਵਾਈ ਯਾਤਰਾ ਸਭ ਤੋਂ ਵੱਧ ਪ੍ਰਭਾਵਿਤ ਹੋਈ ਹੈ। ਏਅਰ ਨਿਊਜ਼ੀਲੈਂਡ ਨੇ ਸਤਾਈ ਉਡਾਨਾਂ ਰੱਦ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚੋਂ ਸੱਤ ਉਡਾਨਾਂ ਤੂਫਾਨੀ ਹਵਾਵਾਂ ਦੇ ਡਰ ਨਾਲ ਪਹਿਲਾਂ ਹੀ ਰੱਦ ਕਰ ਦਿੱਤੀਆਂ ਗਈਆਂ ਸਨ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਹੈ ਕਿ ਰਾਤ ਤੱਕ ਹੋਰ ਵੀ ਰੁਕਾਵਟਾਂ ਆ ਸਕਦੀਆਂ ਹਨ ਤੇ ਯਾਤਰੀਆਂ ਨੂੰ ਆਪਣੀਆਂ ਉਡਾਨਾਂ ਦੀ ਜਾਣਕਾਰੀ ਲਈ ਏਅਰਲਾਈਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਵੈਲਿੰਗਟਨ ਖੇਤਰ ਦੇ ਵਿੱਚ ਕਰੀਬ ਚਾਰ ਸੌ ਅੱਸੀ ਘਰਾਂ ਦੀ ਬਿਜਲੀ ਬੰਦ ਹੈ। ਬਿਜਲੀ ਵਿਭਾਗ ਨੇ ਕਿਹਾ ਹੈ ਕਿ ਟੀਮਾਂ ਖਤਰਨਾਕ ਹਵਾਵਾਂ ਵਿੱਚ ਵੀ ਸੇਵਾ ਮੁੜ ਚਾਲੂ ਕਰਨ ਲਈ ਮਿਹਨਤ ਕਰ ਰਹੀਆਂ ਹਨ। ਕੁੱਕ ਸਟੇਟ ਫੇਰੀਆਂ ਹਾਲਾਂਕਿ ਚੱਲ ਰਹੀਆਂ ਹਨ, ਪਰ ਕੀਵੀ ਰੇਲ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਹਵਾਵਾਂ ਕਾਰਨ ਕੁਝ ਦੇਰੀਆਂ ਹੋ ਸਕਦੀਆਂ ਹਨ। ਮੋਟਰ ਸਰਵਿਸ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਦੇਸ਼ ਦੇ ਕੇਂਦਰੀ ਤੇ ਪੱਛਮੀ ਖੇਤਰਾਂ ਜਿਵੇਂ ਕਿ ਬੁਲਰ ਗ੍ਰੇ, ਤਾਰਾਨਾਕੀ ਅਤੇ ਟੋਂਗਾਰੀਰੋ ਵਿੱਚ ਸਭ ਤੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਵੈਲਿੰਗਟਨ, ਵਾਰਾਰਾਪਾ ਅਤੇ ਤਾਰਾਰੂਰਾ ਵਿੱਚ ਤੇਜ਼ ਹਵਾਵਾਂ ਦੇ ਨਾਲ ਔਰੇਂਜ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਓਟਾਗੋ ਵਿੱਚ ਵੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਭਾਰੀ ਬਰਫ਼ਬਾਰੀ ਕਾਰਨ ਕਈ ਸਟੇਟ ਹਾਈਵੇ ਬੰਦ ਹਨ। S H eighty three, S H eighty five, S H eighty, S H eight ਅਤੇ ਐਸ ਐਚ ਵਨ ਸਮੇਤ ਕਈ ਹਾਈਵੇ ਬੰਦ ਹਨ। ਕੁਝ ਥਾਵਾਂ ਤੇ ਵਹੀਕਲਾਂ ਦੇ ਫਸੇ ਹੋਣ ਦੀਆਂ ਰਿਪੋਰਟਾਂ ਵੀ ਆ ਰਹੀਆਂ ਹਨ। ਐਮਰਜੈਂਸੀ ਸੇਵਾਵਾਂ ਸਥਿਤੀ ਤੇ ਨਿਗਰਾਨੀ ਕਰ ਰਹੀਆਂ ਹਨ। ਐਨਜ਼ੈਡ ਟਰਾਂਸਪੋਰਟ ਏਜੰਸੀ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਸਫ਼ਰ ਤੋਂ ਪਹਿਲਾਂ ਐਨਜ਼ੈਡ ਟੀ ਏ ਐਪ ਜਾਂ ਵੈਬਸਾਈਟ ਤੇ ਸੜਕਾਂ ਦੇ ਹਾਲਾਤ ਜ਼ਰੂਰ ਚੈੱਕ ਕਰ ਲੈਣ। ਮੋਟਰ ਸਰਵਿਸ ਨੇ ਕਿਹਾ ਹੈ ਕਿ ਮੌਸਮ ਦੀ ਇਹ ਤੇਜ਼ ਲਹਿਰ ਮੰਗਲਵਾਰ ਤੱਕ ਜਾਰੀ ਰਹਿ ਸਕਦੀ ਹੈ। ਲੋਕਾਂ ਨੂੰ ਸੁਰੱਖਿਅਤ ਰਹਿਣ ਅਤੇ ਗੈਰ ਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਹਿਰ ਢਾਹ ਦਿੱਤਾ ਹੈ। ਭਾਰੀ ਮੀਂਹ, ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਉੱਤਰੀ ਤੇ ਦੱਖਣੀ ਟਾਪੂ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ। ਵੈਲਿੰਗਟਨ ਦੇ ਵਿੱਚ ਪੰਜਾਹ ਤੋਂ ਵੱਧ ਉਡਾਨਾਂ ਰੱਦ ਹੋ ਗਈਆਂ ਹਨ, ਜਦਕਿ ਓਟਾਗੋ ਵਿੱਚ ਕਈ ਸਟੇਟ ਹਾਈਵੇ ਬਰਫ਼ ਨਾਲ ਬੰਦ ਹੋ ਗਏ ਹਨ। ਦੱਖਣੀ ਟਾਪੂ ਦੇ ਕਈ ਖੇਤਰਾਂ ਵਿੱਚ ਐਮਰਜੈਂਸੀ ਜਾਰੀ ਹੈ। ਸਾਊਥਲੈਂਡ, ਕਲੂਥਾ ਤੇ ਕਾਈਕੋਰਾ ਜ਼ਿਲ੍ਹਿਆਂ ਵਿੱਚ ਹਜ਼ਾਰਾਂ ਘਰ ਬਿਜਲੀ ਤੋਂ ਵਾਂਝੇ ਹਨ। ਕਲੂਥਾ ਖੇਤਰ ਵਿੱਚ ਲਗਭਗ ਪੱਚੀ ਸੌ ਘਰਾਂ ਵਿੱਚ ਅਜੇ ਵੀ ਬਿਜਲੀ ਗੁੱਲ ਹੈ, ਜਦਕਿ ਕਈ ਸ਼ਹਿਰਾਂ ਵਿੱਚ ਪਾਣੀ ਦੇ ਸਟੇਸ਼ਨ ਜਨਰੇਟਰਾਂ ਤੇ ਚੱਲ ਰਹੇ ਹਨ। ਕਈ ਖੇਤਰਾਂ ਵਿੱਚ ਪਾਣੀ ਉਬਾਲ ਕੇ ਪੀਣ ਦੀ ਸਲਾਹ ਵੀ ਦਿੱਤੀ ਗਈ ਹੈ।
ਰਾਜਧਾਨੀ ਵੈਲਿੰਗਟਨ ਵਿੱਚ ਹਵਾਈ ਯਾਤਰਾ ਸਭ ਤੋਂ ਵੱਧ ਪ੍ਰਭਾਵਿਤ ਹੋਈ ਹੈ। ਏਅਰ ਨਿਊਜ਼ੀਲੈਂਡ ਨੇ ਸਤਾਈ ਉਡਾਨਾਂ ਰੱਦ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚੋਂ ਸੱਤ ਉਡਾਨਾਂ ਤੂਫਾਨੀ ਹਵਾਵਾਂ ਦੇ ਡਰ ਨਾਲ ਪਹਿਲਾਂ ਹੀ ਰੱਦ ਕਰ ਦਿੱਤੀਆਂ ਗਈਆਂ ਸਨ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਹੈ ਕਿ ਰਾਤ ਤੱਕ ਹੋਰ ਵੀ ਰੁਕਾਵਟਾਂ ਆ ਸਕਦੀਆਂ ਹਨ ਤੇ ਯਾਤਰੀਆਂ ਨੂੰ ਆਪਣੀਆਂ ਉਡਾਨਾਂ ਦੀ ਜਾਣਕਾਰੀ ਲਈ ਏਅਰਲਾਈਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਵੈਲਿੰਗਟਨ ਖੇਤਰ ਦੇ ਵਿੱਚ ਕਰੀਬ ਚਾਰ ਸੌ ਅੱਸੀ ਘਰਾਂ ਦੀ ਬਿਜਲੀ ਬੰਦ ਹੈ। ਬਿਜਲੀ ਵਿਭਾਗ ਨੇ ਕਿਹਾ ਹੈ ਕਿ ਟੀਮਾਂ ਖਤਰਨਾਕ ਹਵਾਵਾਂ ਵਿੱਚ ਵੀ ਸੇਵਾ ਮੁੜ ਚਾਲੂ ਕਰਨ ਲਈ ਮਿਹਨਤ ਕਰ ਰਹੀਆਂ ਹਨ। ਕੁੱਕ ਸਟੇਟ ਫੇਰੀਆਂ ਹਾਲਾਂਕਿ ਚੱਲ ਰਹੀਆਂ ਹਨ, ਪਰ ਕੀਵੀ ਰੇਲ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਹਵਾਵਾਂ ਕਾਰਨ ਕੁਝ ਦੇਰੀਆਂ ਹੋ ਸਕਦੀਆਂ ਹਨ। ਮੋਟਰ ਸਰਵਿਸ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਦੇਸ਼ ਦੇ ਕੇਂਦਰੀ ਤੇ ਪੱਛਮੀ ਖੇਤਰਾਂ ਜਿਵੇਂ ਕਿ ਬੁਲਰ ਗ੍ਰੇ, ਤਾਰਾਨਾਕੀ ਅਤੇ ਟੋਂਗਾਰੀਰੋ ਵਿੱਚ ਸਭ ਤੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਵੈਲਿੰਗਟਨ, ਵਾਰਾਰਾਪਾ ਅਤੇ ਤਾਰਾਰੂਰਾ ਵਿੱਚ ਤੇਜ਼ ਹਵਾਵਾਂ ਦੇ ਨਾਲ ਔਰੇਂਜ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਓਟਾਗੋ ਵਿੱਚ ਵੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਭਾਰੀ ਬਰਫ਼ਬਾਰੀ ਕਾਰਨ ਕਈ ਸਟੇਟ ਹਾਈਵੇ ਬੰਦ ਹਨ। S H ਤਿਰਾਸੀ, S H ਪਚਾਸੀ, S H ਅੱਸੀ, S H ਅੱਠ ਅਤੇ ਐਸ ਐਚ ਇੱਕ ਸਮੇਤ ਕਈ ਹਾਈਵੇ ਬੰਦ ਹਨ। ਕੁਝ ਥਾਵਾਂ ਤੇ ਵਹੀਕਲਾਂ ਦੇ ਫਸੇ ਹੋਣ ਦੀਆਂ ਰਿਪੋਰਟਾਂ ਵੀ ਆ ਰਹੀਆਂ ਹਨ। ਐਮਰਜੈਂਸੀ ਸੇਵਾਵਾਂ ਸਥਿਤੀ ਤੇ ਨਿਗਰਾਨੀ ਕਰ ਰਹੀਆਂ ਹਨ। ਐਨਜ਼ੈਡ ਟਰਾਂਸਪੋਰਟ ਏਜੰਸੀ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਸਫ਼ਰ ਤੋਂ ਪਹਿਲਾਂ ਐਨਜ਼ੈਡ ਟੀ ਏ ਐਪ ਜਾਂ ਵੈਬਸਾਈਟ ਤੇ ਸੜਕਾਂ ਦੇ ਹਾਲਾਤ ਜ਼ਰੂਰ ਚੈੱਕ ਕਰ ਲੈਣ। ਮੋਟਰ ਸਰਵਿਸ ਨੇ ਕਿਹਾ ਹੈ ਕਿ ਮੌਸਮ ਦੀ ਇਹ ਤੇਜ਼ ਲਹਿਰ ਮੰਗਲਵਾਰ ਤੱਕ ਜਾਰੀ ਰਹਿ ਸਕਦੀ ਹੈ। ਲੋਕਾਂ ਨੂੰ ਸੁਰੱਖਿਅਤ ਰਹਿਣ ਅਤੇ ਗੈਰ ਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਹਿਰ ਢਾਹ ਦਿੱਤਾ ਹੈ। ਭਾਰੀ ਮੀਂਹ, ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਉੱਤਰੀ ਤੇ ਦੱਖਣੀ ਟਾਪੂ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ। ਵੈਲਿੰਗਟਨ ਦੇ ਵਿੱਚ ਪੰਜਾਹ ਤੋਂ ਵੱਧ ਉਡਾਨਾਂ ਰੱਦ ਹੋ ਗਈਆਂ ਹਨ, ਜਦਕਿ ਓਟਾਗੋ ਵਿੱਚ ਕਈ ਸਟੇਟ ਹਾਈਵੇ ਬਰਫ਼ ਨਾਲ ਬੰਦ ਹੋ ਗਏ ਹਨ। ਦੱਖਣੀ ਟਾਪੂ ਦੇ ਕਈ ਖੇਤਰਾਂ ਵਿੱਚ ਐਮਰਜੈਂਸੀ ਜਾਰੀ ਹੈ। ਸਾਊਥਲੈਂਡ, ਕਲੂਥਾ ਤੇ ਕਾਈਕੋਰਾ ਜ਼ਿਲ੍ਹਿਆਂ ਵਿੱਚ ਹਜ਼ਾਰਾਂ ਘਰ ਬਿਜਲੀ ਤੋਂ ਵਾਂਝੇ ਹਨ। ਕਲੂਥਾ ਖੇਤਰ ਵਿੱਚ ਲਗਭਗ ਪੱਚੀ ਸੌ ਘਰਾਂ ਵਿੱਚ ਅਜੇ ਵੀ ਬਿਜਲੀ ਗੁੱਲ ਹੈ, ਜਦਕਿ ਕਈ ਸ਼ਹਿਰਾਂ ਵਿੱਚ ਪਾਣੀ ਦੇ ਸਟੇਸ਼ਨ ਜਨਰੇਟਰਾਂ ਤੇ ਚੱਲ ਰਹੇ ਹਨ। ਕਈ ਖੇਤਰਾਂ ਵਿੱਚ ਪਾਣੀ ਉਬਾਲ ਕੇ ਪੀਣ ਦੀ ਸਲਾਹ ਵੀ ਦਿੱਤੀ ਗਈ ਹੈ। ਰਾਜਧਾਨੀ ਵੈਲਿੰਗਟਨ ਵਿੱਚ ਹਵਾਈ ਯਾਤਰਾ ਸਭ ਤੋਂ ਵੱਧ ਪ੍ਰਭਾਵਿਤ ਹੋਈ ਹੈ। ਏਅਰ ਨਿਊਜ਼ੀਲੈਂਡ ਨੇ ਸਤਾਈ ਉਡਾਨਾਂ ਰੱਦ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚੋਂ ਸੱਤ ਉਡਾਨਾਂ ਤੂਫਾਨੀ ਹਵਾਵਾਂ ਦੇ ਡਰ ਨਾਲ ਪਹਿਲਾਂ ਹੀ ਰੱਦ ਕਰ ਦਿੱਤੀਆਂ ਗਈਆਂ ਸਨ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਹੈ ਕਿ ਰਾਤ ਤੱਕ ਹੋਰ ਵੀ ਰੁਕਾਵਟਾਂ ਆ ਸਕਦੀਆਂ ਹਨ ਤੇ ਯਾਤਰੀਆਂ ਨੂੰ ਆਪਣੀਆਂ ਉਡਾਨਾਂ ਦੀ ਜਾਣਕਾਰੀ ਲਈ ਏਅਰਲਾਈਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਵੈਲਿੰਗਟਨ ਖੇਤਰ ਦੇ ਵਿੱਚ ਕਰੀਬ ਚਾਰ ਸੌ ਅੱਸੀ ਘਰਾਂ ਦੀ ਬਿਜਲੀ ਬੰਦ ਹੈ। ਬਿਜਲੀ ਵਿਭਾਗ ਨੇ ਕਿਹਾ ਹੈ ਕਿ ਟੀਮਾਂ ਖਤਰਨਾਕ ਹਵਾਵਾਂ ਵਿੱਚ ਵੀ ਸੇਵਾ ਮੁੜ ਚਾਲੂ ਕਰਨ ਲਈ ਮਿਹਨਤ ਕਰ ਰਹੀਆਂ ਹਨ। ਕੁੱਕ ਸਟੇਟ ਫੇਰੀਆਂ ਹਾਲਾਂਕਿ ਚੱਲ ਰਹੀਆਂ ਹਨ, ਪਰ ਕੀਵੀ ਰੇਲ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਹਵਾਵਾਂ ਕਾਰਨ ਕੁਝ ਦੇਰੀਆਂ ਹੋ ਸਕਦੀਆਂ ਹਨ। ਮੋਟਰ ਸਰਵਿਸ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਦੇਸ਼ ਦੇ ਕੇਂਦਰੀ ਤੇ ਪੱਛਮੀ ਖੇਤਰਾਂ ਜਿਵੇਂ ਕਿ ਬੁਲਰ ਗ੍ਰੇ, ਤਾਰਾਨਾਕੀ ਅਤੇ ਟੋਂਗਾਰੀਰੋ ਵਿੱਚ ਸਭ ਤੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਵੈਲਿੰਗਟਨ, ਵਾਰਾਰਾਪਾ ਅਤੇ ਤਾਰਾਰੂਰਾ ਵਿੱਚ ਤੇਜ਼ ਹਵਾਵਾਂ ਦੇ ਨਾਲ ਔਰੇਂਜ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਓਟਾਗੋ ਵਿੱਚ ਵੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਭਾਰੀ ਬਰਫ਼ਬਾਰੀ ਕਾਰਨ ਕਈ ਸਟੇਟ ਹਾਈਵੇ ਬੰਦ ਹਨ। S H ਤਿਰਾਸੀ, S H ਪਚਾਸੀ, S H ਅੱਸੀ, S H ਅੱਠ ਅਤੇ ਐਸ ਐਚ ਇੱਕ ਸਮੇਤ ਕਈ ਹਾਈਵੇ ਬੰਦ ਹਨ। ਕੁਝ ਥਾਵਾਂ ਤੇ ਵਹੀਕਲਾਂ ਦੇ ਫਸੇ ਹੋਣ ਦੀਆਂ ਰਿਪੋਰਟਾਂ ਵੀ ਆ ਰਹੀਆਂ ਹਨ। ਐਮਰਜੈਂਸੀ ਸੇਵਾਵਾਂ ਸਥਿਤੀ ਤੇ ਨਿਗਰਾਨੀ ਕਰ ਰਹੀਆਂ ਹਨ। ਐਨਜ਼ੈਡ ਟਰਾਂਸਪੋਰਟ ਏਜੰਸੀ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਸਫ਼ਰ ਤੋਂ ਪਹਿਲਾਂ ਐਨਜ਼ੈਡਟੀਏ ਐਪ ਜਾਂ ਵੈਬਸਾਈਟ ਤੇ ਸੜਕਾਂ ਦੇ ਹਾਲਾਤ ਜ਼ਰੂਰ ਚੈੱਕ ਕਰ ਲੈਣ। ਮੋਟਰ ਸਰਵਿਸ ਨੇ ਕਿਹਾ ਹੈ ਕਿ ਮੌਸਮ ਦੀ ਇਹ ਤੇਜ਼ ਲਹਿਰ ਮੰਗਲਵਾਰ ਤੱਕ ਜਾਰੀ ਰਹਿ ਸਕਦੀ ਹੈ। ਲੋਕਾਂ ਨੂੰ ਸੁਰੱਖਿਅਤ ਰਹਿਣ ਅਤੇ ਗੈਰ ਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਹਿਰ ਢਾਹ ਦਿੱਤਾ ਹੈ। ਭਾਰੀ ਮੀਂਹ, ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਉੱਤਰੀ ਤੇ ਦੱਖਣੀ ਟਾਪੂ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ। ਵੈਲਿੰਗਟਨ ਦੇ ਵਿੱਚ ਪੰਜਾਹ ਤੋਂ ਵੱਧ ਉਡਾਣਾਂ ਰੱਦ ਹੋ ਗਈਆਂ ਹਨ, ਜਦਕਿ ਓਟਾਗੋ ਵਿੱਚ ਕਈ ਸਟੇਟ ਹਾਈਵੇ ਬਰਫ਼ ਨਾਲ ਬੰਦ ਹੋ ਗਏ ਹਨ। ਦੱਖਣੀ ਟਾਪੂ ਦੇ ਕਈ ਖੇਤਰਾਂ ਵਿੱਚ ਐਮਰਜੈਂਸੀ ਜਾਰੀ ਹੈ। ਸਾਊਥਲੈਂਡ, ਕਲੂਥਾ ਤੇ ਕਾਈਕੋਰਾ ਜ਼ਿਲ੍ਹਿਆਂ ਵਿੱਚ ਹਜ਼ਾਰਾਂ ਘਰ ਬਿਜਲੀ ਤੋਂ ਵਾਂਝੇ ਹਨ। ਕਲੂਥਾ ਖੇਤਰ ਵਿੱਚ ਲਗਭਗ ਪੱਚੀ ਸੌ ਘਰਾਂ ਵਿੱਚ ਅਜੇ ਵੀ ਬਿਜਲੀ ਗੁੱਲ ਹੈ, ਜਦਕਿ ਕਈ ਸ਼ਹਿਰਾਂ ਵਿੱਚ ਪਾਣੀ ਦੇ ਸਟੇਸ਼ਨ ਜਨਰੇਟਰਾਂ ਤੇ ਚੱਲ ਰਹੇ ਹਨ। ਕਈ ਖੇਤਰਾਂ ਵਿੱਚ ਪਾਣੀ ਉਬਾਲ ਕੇ ਪੀਣ ਦੀ ਸਲਾਹ ਵੀ ਦਿੱਤੀ ਗਈ ਹੈ। ਰਾਜਧਾਨੀ ਵੈਲਿੰਗਟਨ ਵਿੱਚ ਹਵਾਈ ਯਾਤਰਾ ਸਭ ਤੋਂ ਵੱਧ ਪ੍ਰਭਾਵਿਤ ਹੋਈ ਹੈ। ਏਅਰ ਨਿਊਜ਼ੀਲੈਂਡ ਨੇ ਸਤਾਈ ਉਡਾਨਾਂ ਰੱਦ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚੋਂ ਸੱਤ ਉਡਾਨਾਂ ਤੂਫਾਨੀ ਹਵਾਵਾਂ ਦੇ ਡਰ ਨਾਲ ਪਹਿਲਾਂ ਹੀ ਰੱਦ ਕਰ ਦਿੱਤੀਆਂ ਗਈਆਂ ਸਨ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਹੈ ਕਿ ਰਾਤ ਤੱਕ ਹੋਰ ਵੀ ਰੁਕਾਵਟਾਂ ਆ ਸਕਦੀਆਂ ਹਨ ਤੇ ਯਾਤਰੀਆਂ ਨੂੰ ਆਪਣੀਆਂ ਉਡਾਨਾਂ ਦੀ ਜਾਣਕਾਰੀ ਲਈ ਏਅਰਲਾਈਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਵੈਲਿੰਗਟਨ ਖੇਤਰ ਦੇ ਵਿੱਚ ਕਰੀਬ ਚਾਰ ਸੌ ਅੱਸੀ ਘਰਾਂ ਦੀ ਬਿਜਲੀ ਬੰਦ ਹੈ। ਬਿਜਲੀ ਵਿਭਾਗ ਨੇ ਕਿਹਾ ਹੈ ਕਿ ਟੀਮਾਂ ਖਤਰਨਾਕ ਹਵਾਵਾਂ ਵਿੱਚ ਵੀ ਸੇਵਾ ਮੁੜ ਚਾਲੂ ਕਰਨ ਲਈ ਮਿਹਨਤ ਕਰ ਰਹੀਆਂ ਹਨ। ਕੁੱਕ ਸਟੇਟ ਫੇਰੀਆਂ ਹਾਲਾਂਕਿ ਚੱਲ ਰਹੀਆਂ ਹਨ, ਪਰ ਕੀਵੀ ਰੇਲ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਹਵਾਵਾਂ ਕਾਰਨ ਕੁਝ ਦੇਰੀਆਂ ਹੋ ਸਕਦੀਆਂ ਹਨ। ਮੋਟਰ ਸਰਵਿਸ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਦੇਸ਼ ਦੇ ਕੇਂਦਰੀ ਤੇ ਪੱਛਮੀ ਖੇਤਰਾਂ ਜਿਵੇਂ ਕਿ ਬੁਲਰ ਗ੍ਰੇ, ਤਾਰਾਨਾਕੀ ਅਤੇ ਟੋਂਗਾਰੀਰੋ ਵਿੱਚ ਸਭ ਤੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਵੈਲਿੰਗਟਨ, ਵਾਰਾਰਾਪਾ ਅਤੇ ਤਾਰਾਰੂਰਾ ਵਿੱਚ ਤੇਜ਼ ਹਵਾਵਾਂ ਦੇ ਨਾਲ ਔਰੇਂਜ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਓਟਾਗੋ ਵਿੱਚ ਵੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਭਾਰੀ ਬਰਫ਼ਬਾਰੀ ਕਾਰਨ ਕਈ ਸਟੇਟ ਹਾਈਵੇ ਬੰਦ ਹਨ। S H ਤਿਰਾਸੀ, S H ਪਚਾਸੀ, S H ਅੱਸੀ, S H ਅੱਠ ਅਤੇ ਐਸ ਐਚ ਇੱਕ ਸਮੇਤ ਕਈ ਹਾਈਵੇ ਬੰਦ ਹਨ। ਕੁਝ ਥਾਵਾਂ ਤੇ ਵਹੀਕਲਾਂ ਦੇ ਫਸੇ ਹੋਣ ਦੀਆਂ ਰਿਪੋਰਟਾਂ ਵੀ ਆ ਰਹੀਆਂ ਹਨ। ਐਮਰਜੈਂਸੀ ਸੇਵਾਵਾਂ ਸਥਿਤੀ ਤੇ ਨਿਗਰਾਨੀ ਕਰ ਰਹੀਆਂ ਹਨ। ਐਨਜ਼ੈਡ ਟਰਾਂਸਪੋਰਟ ਏਜੰਸੀ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਸਫ਼ਰ ਤੋਂ ਪਹਿਲਾਂ ਐਨਜ਼ੈਡਟੀਏ ਐਪ ਜਾਂ ਵੈਬਸਾਈਟ ਤੇ ਸੜਕਾਂ ਦੇ ਹਾਲਾਤ ਜ਼ਰੂਰ ਚੈੱਕ ਕਰ ਲੈਣ। ਮੋਟਰ ਸਰਵਿਸ ਨੇ ਕਿਹਾ ਹੈ ਕਿ ਮੌਸਮ ਦੀ ਇਹ ਤੇਜ਼ ਲਹਿਰ ਮੰਗਲਵਾਰ ਤੱਕ ਜਾਰੀ ਰਹਿ ਸਕਦੀ ਹੈ। ਲੋਕਾਂ ਨੂੰ ਸੁਰੱਖਿਅਤ ਰਹਿਣ ਅਤੇ ਗੈਰ ਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ।
ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਹਿਰ ਢਾਹ ਦਿੱਤਾ ਹੈ। ਭਾਰੀ ਮੀਂਹ, ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਉੱਤਰੀ ਤੇ ਦੱਖਣੀ ਟਾਪੂ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ। ਵੈਲਿੰਗਟਨ ਦੇ ਵਿੱਚ ਪੰਜਾਹ ਤੋਂ ਵੱਧ ਉਡਾਨਾਂ ਰੱਦ ਹੋ ਗਈਆਂ ਹਨ, ਜਦਕਿ ਓਟਾਗੋ ਵਿੱਚ ਕਈ ਸਟੇਟ ਹਾਈਵੇ ਬਰਫ਼ ਨਾਲ ਬੰਦ ਹੋ ਗਏ ਹਨ। ਦੱਖਣੀ ਟਾਪੂ ਦੇ ਕਈ ਖੇਤਰਾਂ ਵਿੱਚ ਐਮਰਜੈਂਸੀ ਜਾਰੀ ਹੈ। ਸਾਊਥਲੈਂਡ, ਕਲੂਥਾ ਤੇ ਕਾਈਕੋਰਾ ਜ਼ਿਲ੍ਹਿਆਂ ਵਿੱਚ ਹਜ਼ਾਰਾਂ ਘਰ ਬਿਜਲੀ ਤੋਂ ਵਾਂਝੇ ਹਨ। ਕਲੂਥਾ ਖੇਤਰ ਵਿੱਚ ਲਗਭਗ ਪੱਚੀ ਸੌ ਘਰਾਂ ਵਿੱਚ ਅਜੇ ਵੀ ਬਿਜਲੀ ਗੁੱਲ ਹੈ, ਜਦਕਿ ਕਈ ਸ਼ਹਿਰਾਂ ਵਿੱਚ ਪਾਣੀ ਦੇ ਸਟੇਸ਼ਨ ਜਨਰੇਟਰਾਂ ਤੇ ਚੱਲ ਰਹੇ ਹਨ। ਕਈ ਖੇਤਰਾਂ ਵਿੱਚ ਪਾਣੀ ਉਬਾਲ ਕੇ ਪੀਣ ਦੀ ਸਲਾਹ ਵੀ ਦਿੱਤੀ ਗਈ ਹੈ। ਰਾਜਧਾਨੀ ਵੈਲਿੰਗਟਨ ਵਿੱਚ ਹਵਾਈ ਯਾਤਰਾ ਸਭ ਤੋਂ ਵੱਧ ਪ੍ਰਭਾਵਿਤ ਹੋਈ ਹੈ। ਏਅਰ ਨਿਊਜ਼ੀਲੈਂਡ ਨੇ ਸਤਾਈ ਉਡਾਨਾਂ ਰੱਦ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚੋਂ ਸੱਤ ਉਡਾਨਾਂ ਤੂਫਾਨੀ ਹਵਾਵਾਂ ਦੇ ਡਰ ਨਾਲ ਪਹਿਲਾਂ ਹੀ ਰੱਦ ਕਰ ਦਿੱਤੀਆਂ ਗਈਆਂ ਸਨ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਹੈ ਕਿ ਰਾਤ ਤੱਕ ਹੋਰ ਵੀ ਰੁਕਾਵਟਾਂ ਆ ਸਕਦੀਆਂ ਹਨ ਤੇ ਯਾਤਰੀਆਂ ਨੂੰ ਆਪਣੀਆਂ ਉਡਾਨਾਂ ਦੀ ਜਾਣਕਾਰੀ ਲਈ ਏਅਰਲਾਈਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਵੈਲਿੰਗਟਨ ਖੇਤਰ ਦੇ ਵਿੱਚ ਕਰੀਬ ਚਾਰ ਸੌ ਅੱਸੀ ਘਰਾਂ ਦੀ ਬਿਜਲੀ ਬੰਦ ਹੈ। ਬਿਜਲੀ ਵਿਭਾਗ ਨੇ ਕਿਹਾ ਹੈ ਕਿ ਟੀਮਾਂ ਖਤਰਨਾਕ ਹਵਾਵਾਂ ਵਿੱਚ ਵੀ ਸੇਵਾ ਮੁੜ ਚਾਲੂ ਕਰਨ ਲਈ ਮਿਹਨਤ ਕਰ ਰਹੀਆਂ ਹਨ। ਕੁੱਕ ਸਟੇਟ ਫੇਰੀਆਂ ਹਾਲਾਂਕਿ ਚੱਲ ਰਹੀਆਂ ਹਨ, ਪਰ ਕੀਵੀ ਰੇਲ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਹਵਾਵਾਂ ਕਾਰਨ ਕੁਝ ਦੇਰੀਆਂ ਹੋ ਸਕਦੀਆਂ ਹਨ। ਮੋਟਰ ਸਰਵਿਸ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਦੇਸ਼ ਦੇ ਕੇਂਦਰੀ ਤੇ ਪੱਛਮੀ ਖੇਤਰਾਂ ਜਿਵੇਂ ਕਿ ਬੁਲਰ ਗ੍ਰੇ, ਤਾਰਾਨਾਕੀ ਅਤੇ ਟੋਂਗਾਰੀਰੋ ਵਿੱਚ ਸਭ ਤੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਵੈਲਿੰਗਟਨ, ਵਾਰਾਰਾਪਾ ਅਤੇ ਤਾਰਾਰੂਰਾ ਵਿੱਚ ਤੇਜ਼ ਹਵਾਵਾਂ ਦੇ ਨਾਲ ਔਰੇਂਜ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਓਟਾਗੋ ਵਿੱਚ ਵੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਭਾਰੀ ਬਰਫ਼ਬਾਰੀ ਕਾਰਨ ਕਈ ਸਟੇਟ ਹਾਈਵੇ ਬੰਦ ਹਨ। S H eighty three, S H eighty five, S H eighty, S H eight ਅਤੇ ਐਸ ਐਚ ਵਨ ਸਮੇਤ ਕਈ ਹਾਈਵੇ ਬੰਦ ਹਨ। ਕੁਝ ਥਾਵਾਂ ਤੇ ਵਹੀਕਲਾਂ ਦੇ ਫਸੇ ਹੋਣ ਦੀਆਂ ਰਿਪੋਰਟਾਂ ਵੀ ਆ ਰਹੀਆਂ ਹਨ। ਐਮਰਜੈਂਸੀ ਸੇਵਾਵਾਂ ਸਥਿਤੀ ਤੇ ਨਿਗਰਾਨੀ ਕਰ ਰਹੀਆਂ ਹਨ। ਐਨਜ਼ੈਡ ਟਰਾਂਸਪੋਰਟ ਏਜੰਸੀ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਸਫ਼ਰ ਤੋਂ ਪਹਿਲਾਂ ਐਨਜ਼ੈਡ ਟੀ ਏ ਐਪ ਜਾਂ ਵੈਬਸਾਈਟ ਤੇ ਸੜਕਾਂ ਦੇ ਹਾਲਾਤ ਜ਼ਰੂਰ ਚੈੱਕ ਕਰ ਲੈਣ। ਮੋਟਰ ਸਰਵਿਸ ਨੇ ਕਿਹਾ ਹੈ ਕਿ ਮੌਸਮ ਦੀ ਇਹ ਤੇਜ਼ ਲਹਿਰ ਮੰਗਲਵਾਰ ਤੱਕ ਜਾਰੀ ਰਹਿ ਸਕਦੀ ਹੈ। ਲੋਕਾਂ ਨੂੰ ਸੁਰੱਖਿਅਤ ਰਹਿਣ ਅਤੇ ਗੈਰ ਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਹਿਰ ਢਾਹ ਦਿੱਤਾ ਹੈ। ਭਾਰੀ ਮੀਂਹ, ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਉੱਤਰੀ ਤੇ ਦੱਖਣੀ ਟਾਪੂ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ। ਵੈਲਿੰਗਟਨ ਦੇ ਵਿੱਚ ਪੰਜਾਹ ਤੋਂ ਵੱਧ ਉਡਾਨਾਂ ਰੱਦ ਹੋ ਗਈਆਂ ਹਨ, ਜਦਕਿ ਓਟਾਗੋ ਵਿੱਚ ਕਈ ਸਟੇਟ ਹਾਈਵੇ ਬਰਫ਼ ਨਾਲ ਬੰਦ ਹੋ ਗਏ ਹਨ। ਦੱਖਣੀ ਟਾਪੂ ਦੇ ਕਈ ਖੇਤਰਾਂ ਵਿੱਚ ਐਮਰਜੈਂਸੀ ਜਾਰੀ ਹੈ। ਸਾਊਥਲੈਂਡ, ਕਲੂਥਾ ਤੇ ਕਾਈਕੋਰਾ ਜ਼ਿਲ੍ਹਿਆਂ ਵਿੱਚ ਹਜ਼ਾਰਾਂ ਘਰ ਬਿਜਲੀ ਤੋਂ ਵਾਂਝੇ ਹਨ। ਕਲੂਥਾ ਖੇਤਰ ਵਿੱਚ ਲਗਭਗ ਪੱਚੀ ਸੌ ਘਰਾਂ ਵਿੱਚ ਅਜੇ ਵੀ ਬਿਜਲੀ ਗੁੱਲ ਹੈ, ਜਦਕਿ ਕਈ ਸ਼ਹਿਰਾਂ ਵਿੱਚ ਪਾਣੀ ਦੇ ਸਟੇਸ਼ਨ ਜਨਰੇਟਰਾਂ ਤੇ ਚੱਲ ਰਹੇ ਹਨ। ਕਈ ਖੇਤਰਾਂ ਵਿੱਚ ਪਾਣੀ ਉਬਾਲ ਕੇ ਪੀਣ ਦੀ ਸਲਾਹ ਵੀ ਦਿੱਤੀ ਗਈ ਹੈ।
ਰਾਜਧਾਨੀ ਵੈਲਿੰਗਟਨ ਵਿੱਚ ਹਵਾਈ ਯਾਤਰਾ ਸਭ ਤੋਂ ਵੱਧ ਪ੍ਰਭਾਵਿਤ ਹੋਈ ਹੈ। ਏਅਰ ਨਿਊਜ਼ੀਲੈਂਡ ਨੇ ਸਤਾਈ ਉਡਾਨਾਂ ਰੱਦ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚੋਂ ਸੱਤ ਉਡਾਨਾਂ ਤੂਫਾਨੀ ਹਵਾਵਾਂ ਦੇ ਡਰ ਨਾਲ ਪਹਿਲਾਂ ਹੀ ਰੱਦ ਕਰ ਦਿੱਤੀਆਂ ਗਈਆਂ ਸਨ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਹੈ ਕਿ ਰਾਤ ਤੱਕ ਹੋਰ ਵੀ ਰੁਕਾਵਟਾਂ ਆ ਸਕਦੀਆਂ ਹਨ ਤੇ ਯਾਤਰੀਆਂ ਨੂੰ ਆਪਣੀਆਂ ਉਡਾਨਾਂ ਦੀ ਜਾਣਕਾਰੀ ਲਈ ਏਅਰਲਾਈਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਵੈਲਿੰਗਟਨ ਖੇਤਰ ਦੇ ਵਿੱਚ ਕਰੀਬ ਚਾਰ ਸੌ ਅੱਸੀ ਘਰਾਂ ਦੀ ਬਿਜਲੀ ਬੰਦ ਹੈ। ਬਿਜਲੀ ਵਿਭਾਗ ਨੇ ਕਿਹਾ ਹੈ ਕਿ ਟੀਮਾਂ ਖਤਰਨਾਕ ਹਵਾਵਾਂ ਵਿੱਚ ਵੀ ਸੇਵਾ ਮੁੜ ਚਾਲੂ ਕਰਨ ਲਈ ਮਿਹਨਤ ਕਰ ਰਹੀਆਂ ਹਨ। ਕੁੱਕ ਸਟੇਟ ਫੇਰੀਆਂ ਹਾਲਾਂਕਿ ਚੱਲ ਰਹੀਆਂ ਹਨ, ਪਰ ਕੀਵੀ ਰੇਲ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਹਵਾਵਾਂ ਕਾਰਨ ਕੁਝ ਦੇਰੀਆਂ ਹੋ ਸਕਦੀਆਂ ਹਨ। ਮੋਟਰ ਸਰਵਿਸ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਦੇਸ਼ ਦੇ ਕੇਂਦਰੀ ਤੇ ਪੱਛਮੀ ਖੇਤਰਾਂ ਜਿਵੇਂ ਕਿ ਬੁਲਰ ਗ੍ਰੇ, ਤਾਰਾਨਾਕੀ ਅਤੇ ਟੋਂਗਾਰੀਰੋ ਵਿੱਚ ਸਭ ਤੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਵੈਲਿੰਗਟਨ, ਵਾਰਾਰਾਪਾ ਅਤੇ ਤਾਰਾਰੂਰਾ ਵਿੱਚ ਤੇਜ਼ ਹਵਾਵਾਂ ਦੇ ਨਾਲ ਔਰੇਂਜ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਓਟਾਗੋ ਵਿੱਚ ਵੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਭਾਰੀ ਬਰਫ਼ਬਾਰੀ ਕਾਰਨ ਕਈ ਸਟੇਟ ਹਾਈਵੇ ਬੰਦ ਹਨ। S H ਤਿਰਾਸੀ, S H ਪਚਾਸੀ, S H ਅੱਸੀ, S H ਅੱਠ ਅਤੇ ਐਸ ਐਚ ਇੱਕ ਸਮੇਤ ਕਈ ਹਾਈਵੇ ਬੰਦ ਹਨ। ਕੁਝ ਥਾਵਾਂ ਤੇ ਵਹੀਕਲਾਂ ਦੇ ਫਸੇ ਹੋਣ ਦੀਆਂ ਰਿਪੋਰਟਾਂ ਵੀ ਆ ਰਹੀਆਂ ਹਨ। ਐਮਰਜੈਂਸੀ ਸੇਵਾਵਾਂ ਸਥਿਤੀ ਤੇ ਨਿਗਰਾਨੀ ਕਰ ਰਹੀਆਂ ਹਨ। ਐਨਜ਼ੈਡ ਟਰਾਂਸਪੋਰਟ ਏਜੰਸੀ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਸਫ਼ਰ ਤੋਂ ਪਹਿਲਾਂ ਐਨਜ਼ੈਡ ਟੀ ਏ ਐਪ ਜਾਂ ਵੈਬਸਾਈਟ ਤੇ ਸੜਕਾਂ ਦੇ ਹਾਲਾਤ ਜ਼ਰੂਰ ਚੈੱਕ ਕਰ ਲੈਣ। ਮੋਟਰ ਸਰਵਿਸ ਨੇ ਕਿਹਾ ਹੈ ਕਿ ਮੌਸਮ ਦੀ ਇਹ ਤੇਜ਼ ਲਹਿਰ ਮੰਗਲਵਾਰ ਤੱਕ ਜਾਰੀ ਰਹਿ ਸਕਦੀ ਹੈ। ਲੋਕਾਂ ਨੂੰ ਸੁਰੱਖਿਅਤ ਰਹਿਣ ਅਤੇ ਗੈਰ ਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਹਿਰ ਢਾਹ ਦਿੱਤਾ ਹੈ। ਭਾਰੀ ਮੀਂਹ, ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਉੱਤਰੀ ਤੇ ਦੱਖਣੀ ਟਾਪੂ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ। ਵੈਲਿੰਗਟਨ ਦੇ ਵਿੱਚ ਪੰਜਾਹ ਤੋਂ ਵੱਧ ਉਡਾਨਾਂ ਰੱਦ ਹੋ ਗਈਆਂ ਹਨ, ਜਦਕਿ ਓਟਾਗੋ ਵਿੱਚ ਕਈ ਸਟੇਟ ਹਾਈਵੇ ਬਰਫ਼ ਨਾਲ ਬੰਦ ਹੋ ਗਏ ਹਨ। ਦੱਖਣੀ ਟਾਪੂ ਦੇ ਕਈ ਖੇਤਰਾਂ ਵਿੱਚ ਐਮਰਜੈਂਸੀ ਜਾਰੀ ਹੈ। ਸਾਊਥਲੈਂਡ, ਕਲੂਥਾ ਤੇ ਕਾਈਕੋਰਾ ਜ਼ਿਲ੍ਹਿਆਂ ਵਿੱਚ ਹਜ਼ਾਰਾਂ ਘਰ ਬਿਜਲੀ ਤੋਂ ਵਾਂਝੇ ਹਨ। ਕਲੂਥਾ ਖੇਤਰ ਵਿੱਚ ਲਗਭਗ ਪੱਚੀ ਸੌ ਘਰਾਂ ਵਿੱਚ ਅਜੇ ਵੀ ਬਿਜਲੀ ਗੁੱਲ ਹੈ, ਜਦਕਿ ਕਈ ਸ਼ਹਿਰਾਂ ਵਿੱਚ ਪਾਣੀ ਦੇ ਸਟੇਸ਼ਨ ਜਨਰੇਟਰਾਂ ਤੇ ਚੱਲ ਰਹੇ ਹਨ। ਕਈ ਖੇਤਰਾਂ ਵਿੱਚ ਪਾਣੀ ਉਬਾਲ ਕੇ ਪੀਣ ਦੀ ਸਲਾਹ ਵੀ ਦਿੱਤੀ ਗਈ ਹੈ। ਰਾਜਧਾਨੀ ਵੈਲਿੰਗਟਨ ਵਿੱਚ ਹਵਾਈ ਯਾਤਰਾ ਸਭ ਤੋਂ ਵੱਧ ਪ੍ਰਭਾਵਿਤ ਹੋਈ ਹੈ। ਏਅਰ ਨਿਊਜ਼ੀਲੈਂਡ ਨੇ ਸਤਾਈ ਉਡਾਨਾਂ ਰੱਦ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚੋਂ ਸੱਤ ਉਡਾਨਾਂ ਤੂਫਾਨੀ ਹਵਾਵਾਂ ਦੇ ਡਰ ਨਾਲ ਪਹਿਲਾਂ ਹੀ ਰੱਦ ਕਰ ਦਿੱਤੀਆਂ ਗਈਆਂ ਸਨ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਹੈ ਕਿ ਰਾਤ ਤੱਕ ਹੋਰ ਵੀ ਰੁਕਾਵਟਾਂ ਆ ਸਕਦੀਆਂ ਹਨ ਤੇ ਯਾਤਰੀਆਂ ਨੂੰ ਆਪਣੀਆਂ ਉਡਾਨਾਂ ਦੀ ਜਾਣਕਾਰੀ ਲਈ ਏਅਰਲਾਈਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਵੈਲਿੰਗਟਨ ਖੇਤਰ ਦੇ ਵਿੱਚ ਕਰੀਬ ਚਾਰ ਸੌ ਅੱਸੀ ਘਰਾਂ ਦੀ ਬਿਜਲੀ ਬੰਦ ਹੈ। ਬਿਜਲੀ ਵਿਭਾਗ ਨੇ ਕਿਹਾ ਹੈ ਕਿ ਟੀਮਾਂ ਖਤਰਨਾਕ ਹਵਾਵਾਂ ਵਿੱਚ ਵੀ ਸੇਵਾ ਮੁੜ ਚਾਲੂ ਕਰਨ ਲਈ ਮਿਹਨਤ ਕਰ ਰਹੀਆਂ ਹਨ। ਕੁੱਕ ਸਟੇਟ ਫੇਰੀਆਂ ਹਾਲਾਂਕਿ ਚੱਲ ਰਹੀਆਂ ਹਨ, ਪਰ ਕੀਵੀ ਰੇਲ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਹਵਾਵਾਂ ਕਾਰਨ ਕੁਝ ਦੇਰੀਆਂ ਹੋ ਸਕਦੀਆਂ ਹਨ। ਮੋਟਰ ਸਰਵਿਸ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਦੇਸ਼ ਦੇ ਕੇਂਦਰੀ ਤੇ ਪੱਛਮੀ ਖੇਤਰਾਂ ਜਿਵੇਂ ਕਿ ਬੁਲਰ ਗ੍ਰੇ, ਤਾਰਾਨਾਕੀ ਅਤੇ ਟੋਂਗਾਰੀਰੋ ਵਿੱਚ ਸਭ ਤੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਵੈਲਿੰਗਟਨ, ਵਾਰਾਰਾਪਾ ਅਤੇ ਤਾਰਾਰੂਰਾ ਵਿੱਚ ਤੇਜ਼ ਹਵਾਵਾਂ ਦੇ ਨਾਲ ਔਰੇਂਜ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਓਟਾਗੋ ਵਿੱਚ ਵੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਭਾਰੀ ਬਰਫ਼ਬਾਰੀ ਕਾਰਨ ਕਈ ਸਟੇਟ ਹਾਈਵੇ ਬੰਦ ਹਨ। S H ਤਿਰਾਸੀ, S H ਪਚਾਸੀ, S H ਅੱਸੀ, S H ਅੱਠ ਅਤੇ ਐਸ ਐਚ ਇੱਕ ਸਮੇਤ ਕਈ ਹਾਈਵੇ ਬੰਦ ਹਨ। ਕੁਝ ਥਾਵਾਂ ਤੇ ਵਹੀਕਲਾਂ ਦੇ ਫਸੇ ਹੋਣ ਦੀਆਂ ਰਿਪੋਰਟਾਂ ਵੀ ਆ ਰਹੀਆਂ ਹਨ। ਐਮਰਜੈਂਸੀ ਸੇਵਾਵਾਂ ਸਥਿਤੀ ਤੇ ਨਿਗਰਾਨੀ ਕਰ ਰਹੀਆਂ ਹਨ। ਐਨਜ਼ੈਡ ਟਰਾਂਸਪੋਰਟ ਏਜੰਸੀ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਸਫ਼ਰ ਤੋਂ ਪਹਿਲਾਂ ਐਨਜ਼ੈਡਟੀਏ ਐਪ ਜਾਂ ਵੈਬਸਾਈਟ ਤੇ ਸੜਕਾਂ ਦੇ ਹਾਲਾਤ ਜ਼ਰੂਰ ਚੈੱਕ ਕਰ ਲੈਣ। ਮੋਟਰ ਸਰਵਿਸ ਨੇ ਕਿਹਾ ਹੈ ਕਿ ਮੌਸਮ ਦੀ ਇਹ ਤੇਜ਼ ਲਹਿਰ ਮੰਗਲਵਾਰ ਤੱਕ ਜਾਰੀ ਰਹਿ ਸਕਦੀ ਹੈ। ਲੋਕਾਂ ਨੂੰ ਸੁਰੱਖਿਅਤ ਰਹਿਣ ਅਤੇ ਗੈਰ ਜ਼ਰੂਰੀ ਸਫ਼ਰ ਤੋਂ ਬਚਣ ਦੀ ਅਪੀਲ ਕੀਤੀ ਗਈ ਹੈ। ਨਿਊਜ਼ੀਲੈਂਡ ਦੇ ਵਿੱਚ ਇੱਕ ਵਾਰ ਫਿਰ ਮੌਸਮ ਨੇ ਕਹਿਰ ਢਾਹ ਦਿੱਤਾ ਹੈ। ਭਾਰੀ ਮੀਂਹ, ਬਰਫ਼ਬਾਰੀ ਅਤੇ ਤੇਜ਼ ਹਵਾਵਾਂ ਨੇ ਉੱਤਰੀ ਤੇ ਦੱਖਣੀ ਟਾਪੂ ਦੋਵਾਂ ਨੂੰ ਪ੍ਰਭਾਵਿਤ ਕੀਤਾ ਹੈ। ਵੈਲਿੰਗਟਨ ਦੇ ਵਿੱਚ ਪੰਜਾਹ ਤੋਂ ਵੱਧ ਉਡਾਣਾਂ ਰੱਦ ਹੋ ਗਈਆਂ ਹਨ, ਜਦਕਿ ਓਟਾਗੋ ਵਿੱਚ ਕਈ ਸਟੇਟ ਹਾਈਵੇ ਬਰਫ਼ ਨਾਲ ਬੰਦ ਹੋ ਗਏ ਹਨ। ਦੱਖਣੀ ਟਾਪੂ ਦੇ ਕਈ ਖੇਤਰਾਂ ਵਿੱਚ ਐਮਰਜੈਂਸੀ ਜਾਰੀ ਹੈ। ਸਾਊਥਲੈਂਡ, ਕਲੂਥਾ ਤੇ ਕਾਈਕੋਰਾ ਜ਼ਿਲ੍ਹਿਆਂ ਵਿੱਚ ਹਜ਼ਾਰਾਂ ਘਰ ਬਿਜਲੀ ਤੋਂ ਵਾਂਝੇ ਹਨ। ਕਲੂਥਾ ਖੇਤਰ ਵਿੱਚ ਲਗਭਗ ਪੱਚੀ ਸੌ ਘਰਾਂ ਵਿੱਚ ਅਜੇ ਵੀ ਬਿਜਲੀ ਗੁੱਲ ਹੈ, ਜਦਕਿ ਕਈ ਸ਼ਹਿਰਾਂ ਵਿੱਚ ਪਾਣੀ ਦੇ ਸਟੇਸ਼ਨ ਜਨਰੇਟਰਾਂ ਤੇ ਚੱਲ ਰਹੇ ਹਨ। ਕਈ ਖੇਤਰਾਂ ਵਿੱਚ ਪਾਣੀ ਉਬਾਲ ਕੇ ਪੀਣ ਦੀ ਸਲਾਹ ਵੀ ਦਿੱਤੀ ਗਈ ਹੈ। ਰਾਜਧਾਨੀ ਵੈਲਿੰਗਟਨ ਵਿੱਚ ਹਵਾਈ ਯਾਤਰਾ ਸਭ ਤੋਂ ਵੱਧ ਪ੍ਰਭਾਵਿਤ ਹੋਈ ਹੈ। ਏਅਰ ਨਿਊਜ਼ੀਲੈਂਡ ਨੇ ਸਤਾਈ ਉਡਾਨਾਂ ਰੱਦ ਕਰ ਦਿੱਤੀਆਂ ਹਨ, ਜਿਨ੍ਹਾਂ ਵਿੱਚੋਂ ਸੱਤ ਉਡਾਨਾਂ ਤੂਫਾਨੀ ਹਵਾਵਾਂ ਦੇ ਡਰ ਨਾਲ ਪਹਿਲਾਂ ਹੀ ਰੱਦ ਕਰ ਦਿੱਤੀਆਂ ਗਈਆਂ ਸਨ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਹੈ ਕਿ ਰਾਤ ਤੱਕ ਹੋਰ ਵੀ ਰੁਕਾਵਟਾਂ ਆ ਸਕਦੀਆਂ ਹਨ ਤੇ ਯਾਤਰੀਆਂ ਨੂੰ ਆਪਣੀਆਂ ਉਡਾਨਾਂ ਦੀ ਜਾਣਕਾਰੀ ਲਈ ਏਅਰਲਾਈਨ ਨਾਲ ਸੰਪਰਕ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ। ਵੈਲਿੰਗਟਨ ਖੇਤਰ ਦੇ ਵਿੱਚ ਕਰੀਬ ਚਾਰ ਸੌ ਅੱਸੀ ਘਰਾਂ ਦੀ ਬਿਜਲੀ ਬੰਦ ਹੈ। ਬਿਜਲੀ ਵਿਭਾਗ ਨੇ ਕਿਹਾ ਹੈ ਕਿ ਟੀਮਾਂ ਖਤਰਨਾਕ ਹਵਾਵਾਂ ਵਿੱਚ ਵੀ ਸੇਵਾ ਮੁੜ ਚਾਲੂ ਕਰਨ ਲਈ ਮਿਹਨਤ ਕਰ ਰਹੀਆਂ ਹਨ। ਕੁੱਕ ਸਟੇਟ ਫੇਰੀਆਂ ਹਾਲਾਂਕਿ ਚੱਲ ਰਹੀਆਂ ਹਨ, ਪਰ ਕੀਵੀ ਰੇਲ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਹਵਾਵਾਂ ਕਾਰਨ ਕੁਝ ਦੇਰੀਆਂ ਹੋ ਸਕਦੀਆਂ ਹਨ। ਮੋਟਰ ਸਰਵਿਸ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਦੇਸ਼ ਦੇ ਕੇਂਦਰੀ ਤੇ ਪੱਛਮੀ ਖੇਤਰਾਂ ਜਿਵੇਂ ਕਿ ਬੁਲਰ ਗ੍ਰੇ, ਤਾਰਾਨਾਕੀ ਅਤੇ ਟੋਂਗਾਰੀਰੋ ਵਿੱਚ ਸਭ ਤੋਂ ਵੱਧ ਮੀਂਹ ਪੈਣ ਦੀ ਸੰਭਾਵਨਾ ਹੈ। ਵੈਲਿੰਗਟਨ, ਵਾਰਾਰਾਪਾ ਅਤੇ ਤਾਰਾਰੂਰਾ ਵਿੱਚ ਤੇਜ਼ ਹਵਾਵਾਂ ਦੇ ਨਾਲ ਔਰੇਂਜ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ। ਓਟਾਗੋ ਵਿੱਚ ਵੀ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ। ਭਾਰੀ ਬਰਫ਼ਬਾਰੀ ਕਾਰਨ ਕਈ ਸਟੇਟ ਹਾਈਵੇ ਬੰਦ ਹਨ। S H ਤਿਰਾਸੀ, S H ਪਚਾਸੀ, S H ਅੱਸੀ, S H ਅੱਠ ਅਤੇ ਐਸ ਐਚ ਇੱਕ ਸਮੇਤ ਕਈ ਹਾਈਵੇ ਬੰਦ ਹਨ। ਕੁਝ ਥਾਵਾਂ ਤੇ ਵਹੀਕਲਾਂ ਦੇ ਫਸੇ ਹੋਣ ਦੀਆਂ ਰਿਪੋਰਟਾਂ ਵੀ ਆ ਰਹੀਆਂ ਹਨ। ਐਮਰਜੈਂਸੀ ਸੇਵਾਵਾਂ ਸਥਿਤੀ ਤੇ ਨਿਗਰਾਨੀ ਕਰ ਰਹੀਆਂ ਹਨ। ਐਨਜ਼ੈਡ ਟਰਾਂਸਪੋਰਟ ਏਜੰਸੀ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਸਫ਼ਰ ਤੋਂ ਪਹਿਲਾਂ ਐਨਜ਼ੈਡਟੀਏ ਐਪ ਜਾਂ ਵੈਬਸਾਈਟ ਤੇ ਸੜਕਾਂ ਦੇ ਹਾਲਾਤ ਜ਼ਰੂਰ ਚੈੱਕ ਕਰ ਲੈਣ। ਮੋਟਰ ਸਰਵਿਸ ਨੇ ਕਿਹਾ ਹੈ ਕਿ ਮੌਸਮ ਦੀ ਇਹ ਤੇਜ਼ ਲਹਿਰ ਮੰਗਲਵਾਰ ਤੱਕ ਜਾਰੀ ਰਹਿ ਸਕਦੀ ਹੈ। ਲੋਕਾਂ ਨੂੰ ਸੁਰੱਖਿਅਤ ਰਹਿਣ ਅਤੇ ਗੈਰ ਜ਼ਰੂਰੀ।